ਤੁਹਾਡੇ ਚੋਂ ਸਾਡੀ ਕਸਮ ਖਾ ਕੇ ਕਹੋ ਕਿ ਕੋਈ ਕਿਸੇ ਤਰ੍ਹਾਂ ਦੀ ਵੀ, ਕਿਸੇ ਤਰ੍ਹਾਂ ਦੀ ਵੀ ਹਿੰਸਾ ਨਹੀਂ ਕਰਾਂਗੇ। ਕੀ ਖਿਆਲ ਹੈ ਦੋਸਤੋ? ਹੱਥ ਖੜਾ ਕਰਕੇ ਦਿਓ ਪ੍ਰਵਾਨਗੀ।
ਅਸੀਂ ਅੱਗੇ ਫਰੰਟ ਤੇ ਜਾਵਾਂਗੇ। ਸਰਕਾਰ ਵੀ ਸੁਣਦੀ ਆ। ਸਰਕਾਰ ਨੇ ਹੁਣ ਵੀ ਕੋਈ ਫੈਸਲਾ ਕਰਨਾ, ਕਰ ਲਵੇ।
ਉਸ ਤੋਂ ਪਹਿਲਾਂ ਸਰਕਾਰ ਅਗਰ ਇਹਦੇ ਤੇ ਕੋਈ ਫੈਸਲਾ ਲੈਣਾ ਚਾਹੁੰਦੀ ਹੈ, ਇਹਦਾ ਕੋਈ ਹੱਲ ਕੱਢਣਾ ਚਾਹੁੰਦੀ ਹੈ, ਤਾਂ ਸਰਕਾਰ ਕੱਲ੍ਹ ਨੂੰ ਇਹ ਨਾ ਕਹੇ ਕਿ ਕਿਸਾਨਾਂ ਨੇ ਸਾਡੀ ਗੱਲ ਨਹੀਂ ਸੁਣੀ।
ਸਰਕਾਰ ਫੈਸਲਾ ਕਰ ਲੇ, ਕੋਈ ਗੱਲ ਨਹੀਂ, ਅਸੀਂ ਨਾ ਵੀ ਰਹੀਏ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ।
ਸਰਵਨ ਸਿੰਘ ਪੰਧੇਰ।
ਇਸ ਕਰਕੇ ਧਿਆਨ ਦਿਓ, ਐ ਸਟੇ ਕਰੋ ਵੀ ਆਗੂ ਪਿੱਛੇ ਰਹਿ ਗਏ। ਅਸੀਂ ਅੱਗੇ ਫਰੰਟ ਤੇ ਜਾਵਾਂਗੇ। ਸਰਕਾਰ ਵੀ ਸੁਣਦੀ ਆ। ਸਰਕਾਰ ਨੇ ਹੁਣ ਵੀ ਕੋਈ ਫੈਸਲਾ ਕਰਨਾ, ਕਰ ਲਵੇ। ਇਹ ਸਾਡਾ ਐਲਾਨ ਆ।
ਦੋਸਤੋ, ਸਾਡੀ ਸਾਰੇ ਨੌਜਵਾਨਾਂ ਨੂੰ, ਸਾਡੇ ਕਿਸਾਨਾਂ ਨੂੰ ਅਪੀਲ ਹੈ, ਇੱਕ ਤਾਂ ਹਜੂਮ ਬਣਾ ਕੇ ਅੱਗੇ ਨਹੀਂ ਵਧਣਾ ਕਿਸੇ ਨੇ ਵੀ। ਮੇਰੀ ਗੱਲ ਨਾਲ ਸਹਿਮਤ ਹੋ ਇਸ ਗੱਲ ਨਾਲ? ਹਜੂਮ ਬਣਾ ਕੇ ਕੁਛ ਇਹੋ ਜਿਹਾ ਨਹੀਂ ਕਰਨਾ। ਦੇਖੋ, ਅਸੀਂ ਤੁਹਾਨੂੰ ਹੋਕਾ ਦੇ ਕੇ ਲੈ ਕੇ ਆਂਦਾ ਹੈ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਮਾਂ ਦੀ ਗੋਦ ਸੁੰਨੀ ਹੋਵੇ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਸਾਡੀ ਭੈਣ ਦਾ, ਕਿਸੇ ਧੀ ਦਾ ਸੁਹਾਗ ਉਜੜੇ। ਅਸੀਂ ਬੈਠੇ ਹਾਂ, ਇਹ ਲੜਾਈ ਅਸੀਂ ਤੁਹਾਡੇ ਤੋਂ ਮੂਹਰੇ ਹੋ ਕੇ ਆਪਦੀਆਂ ਜਿਹੜੇ ਆਗੂ ਆ ਅਸੀਂ, ਰਿਸਪੌਂਸਿਬਿਲਟੀ ਸਾਡੀ ਬਣਦੀ ਆ, ਤੁਹਾਡੀ ਨਹੀਂ ਬਣਦੀ। ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ। ਮੈਂ ਇੱਕ ਗੱਲ ਹੋਰ ਵੀ ਬੇਨਤੀ ਕਰ ਦਿਆਂ, ਤੁਸੀਂ ਜਿੰਨੇ ਵੀ ਹੋ, ਤੁਹਾਡੇ ਚੋਂ ਸਾਡੀ ਕਸਮ ਖਾ ਕੇ ਕਹੋ ਕਿ ਕੋਈ ਕਿਸੇ ਤਰ੍ਹਾਂ ਦੀ ਵੀ, ਕਿਸੇ ਤਰ੍ਹਾਂ ਦੀ ਵੀ ਹਿੰਸਾ ਨਹੀਂ ਕਰਾਂਗੇ। ਕੀ ਖਿਆਲ ਹੈ ਦੋਸਤੋ? ਹੱਥ ਖੜਾ ਕਰਕੇ ਦਿਓ ਪ੍ਰਵਾਨਗੀ। ਅਸੀਂ ਜਿਹੜੀ ਇਹ ਗੱਲ ਜਿਵੇਂ ਪੰਧੇਰ ਸਾਹਿਬ ਨੇ ਸਰਕਾਰ ਨੂੰ ਕਿਹਾ ਹੈ ਕਿ ਭਾਰਤ ਸਰਕਾਰ ਅੱਜ ਕੋਈ ਵਕਤ ਹਜੇ ਕੋਈ ਖੁੰਝ ਨਹੀਂ ਗਿਆ। ਅਸੀਂ ਟਾਈਮ ਜਿਹੜਾ ਦਿੱਤਾ ਹੈ, ਅਸੀਂ ਉਸ ਟਾਈਮ ਤੇ ਜਾਣਾ ਹੈ। ਉਸ ਤੋਂ ਪਹਿਲਾਂ ਸਰਕਾਰ ਅਗਰ ਇਹਦੇ ਤੇ ਕੋਈ ਫੈਸਲਾ ਲੈਣਾ ਚਾਹੁੰਦੀ ਹੈ, ਇਹਦਾ ਕੋਈ ਹੱਲ ਕੱਢਣਾ ਚਾਹੁੰਦੀ ਹੈ, ਤਾਂ ਸਰਕਾਰ ਕੱਲ੍ਹ ਨੂੰ ਇਹ ਨਾ ਕਹੇ ਕਿ ਕਿਸਾਨਾਂ ਨੇ ਸਾਡੀ ਗੱਲ ਨਹੀਂ ਸੁਣੀ, ਅਸੀਂ ਇਹਨਾਂ ਦੀ ਗੱਲ ਦਾ ਹੱਲ ਕੱਢਣਾ ਚਾਹੁੰਦੇ ਸੀ।
ਇਸ ਲਈ ਅਸੀਂ ਸਰਕਾਰ ਨੂੰ ਹਜੇ ਵੀ ਸਮਾਂ ਦਿੰਨੇ ਆ। ਤੁਸੀਂ ਜਿੰਨੇ ਵੀਰ ਹੋ, ਇਹ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਮੋਰਚਾ ਸਾਡਾ 2, 4 ਜਾਂ 5, 7, 10 ਆਗੂਆਂ ਦਾ ਨਹੀਂ। ਤੁਸੀਂ ਸਾਰੇ ਆਗੂ ਹੋ, ਸਾਰੇ ਜ਼ਿੰਮੇਵਾਰ ਹੋ, ਸਾਰੇ ਇਸ ਗੱਲ ਦੀ ਜ਼ਿੰਮੇਵਾਰੀ ਚੱਕੋ ਕਿ ਸਾਡੇ ਮੋਰਚੇ ਦੇ ਵਿੱਚ ਆਪਾਂ ਜਿਸ ਦਿਨ ਤੋਂ ਇੱਥੇ ਆ ਕੇ ਬੈਠੇ ਆ, ਅੱਜ ਹੋਰ ਇੱਕ ਤਾਂ ਕਿਸੇ ਵੀ ਅਜਿਹੇ ਬੰਦੇ ਦੀ, ਆਪਦੇ ਆਗੂ ਦੀ ਅਪੀਲ ਤੋਂ ਬਿਨਾਂ ਕਿਸੇ ਵੀ ਵੀਰ ਨੇ ਕੁਝ ਨਹੀਂ ਕਰਨਾ। ਇਸ ਗੱਲ ਦਾ ਮੇਰੀ ਹੱਥ ਜੋੜ ਕੇ ਬੇਨਤੀ ਹੈ, ਧਿਆਨ ਰੱਖੋਗੇ। ਕਿਉਂ ਵੀ ਦੋਸਤੋ, ਕਰਿਓ ਹੱਥ ਖੜੇ ਪਰ ਜਿਹੜੇ ਧਿਆਨ ਰੱਖਣਗੇ ਇਸ ਗੱਲ ਦਾ। ਬਹੁਤ ਮਿਹਰਬਾਨੀ। ਅਗਲੀ ਜਿਹੜੀ ਗੱਲ ਹੈ, ਜਿਸ ਤਰ੍ਹਾਂ ਦੇ ਪ੍ਰਬੰਧ ਹੈ ਆ, ਜਿਹੜਾ ਤੁਸੀਂ ਅੰਦੋਲਨ ਕਰ ਰਹੇ ਹੋ, ਅਗਰ ਉੱਥੇ ਸਾਡੇ ਗਿਆ ਤੋਂ ਸਾਡੇ ਦੇ ਨਾਲ ਕਿਸੇ ਨਾਲ ਕੁਝ ਵੀ ਹੁੰਦਾ, ਕਸਮ ਖਾਓ ਸਾਡੀ ਕਿ ਸਾਡੇ ਤੋਂ ਮਗਰੋਂ ਅੰਦੋਲਨ ਭੜਕਣ ਨਹੀਂ ਦਿਓਗੇ, ਅੰਦੋਲਨ ਜਿੱਤਣਾ ਹੈ। ਸਾਡੇ ਤੋਂ ਪ੍ਰਾਪਤੀ ਮਿੱਤਰੋ ਸ਼ਾਂਤੀ ਨਾਲ ਹੋਣੀ ਆ। ਤੁਹਾਡੀ ਸ਼ਾਂਤੀ ਨੇ ਇਹ ਪ੍ਰਾਪਤੀ ਕਰਨੀ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ, ਤੁਸੀਂ ਵੀ ਸ਼ਾਂਤ ਰਹਿਣਾ। ਔਰ ਅਗਲੇ ਪਾਸੇ ਫਿਰ ਦੁਬਾਰਾ ਮੇਰੀ ਕੇਂਦਰ ਸਰਕਾਰ ਨੂੰ ਅਪੀਲ ਹੈ ਕਿ ਵਕਤ ਤਾਂ ਸਰਕਾਰ ਕੋਲੇ, ਸਮਾਂ ਸਰਕਾਰ ਕੋਲੇ ਸੰਭਾਲ ਸਕਦੀ ਹੈ, ਸਮਾਂ ਹਜੇ ਵੀ ਵਕਤ ਸੰਭਾਲ ਸਕਦੀ ਹੈ। ਜੇ ਸਰਕਾਰ ਆਪਣੇ ਨਾਲ ਦੁਬਾਰਾ ਟੇਬਲ ਟਾਕ ਤੇ ਆ ਕੇ ਆਪਣੇ ਮਸਲੇ ਦਾ ਹੱਲ ਕਰਨ ਲਈ ਤਿਆਰ ਹੁੰਦੀ ਆ, ਇਮਾਨਦਾਰੀ ਨਾਲ ਦੱਸੋ ਫਿਰ ਸਰਕਾਰ ਨਾਲ ਗੱਲ ਕਰੀਏ ਜਾਂ ਨਾ ਕਰੀਏ? ਕਿਉਂ ਵੀ ਦੋਸਤੋ, ਕਰੀਏ? ਹੱਥ ਖੜੇ ਕਰਕੇ ਪ੍ਰਵਾਨਗੀ ਦਿਓ ਭਲਾ। ਕਰੀਏ ਗੱਲ?